ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਜੀ ਆਪਾਂ ਲਾਇਨਿੰਗ ਵਾਲੇ ਸੂਟ ਦੀ ਕਟਾਈ ਕਰਨ ਲੱਗੇ ਹਾਂ। ਹਾਂਜੀ, ਤੁਸੀਂ ਇਹ ਪੂਰੀ ਵੀਡੀਓ ਜ਼ਰੂਰ ਦੇਖਿਓ ਜੀ, ਆਪਾਂ ਕਿੱਦਾਂ ਲਾਈਨਿੰਗ ਰੱਖਣੀ ਆ, ਹਾਂਜੀ, ਮੋਢੇ ਦੀ ਕਾਟ ਕਿੰਨੀ ਰੱਖਣੀ ਆ ਤੇ ਪਲੇਟ ਕਿੰਨੇ ਤੇ ਪਾਣੇ ਆ। ਹਾਂਜੀ, ਇਹ ਹੈਗਾ ਜੀ 26 ਇੰਚ ਬਰੈਸਟ ਵਾਲੀ ਦੀ ਕਟਾਈ। ਹਾਂਜੀ, ਇੱਕ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਜੀ, ਜਿਨ੍ਹਾਂ ਦੇ ਗਲੇ ਪਿੱਛੇ ਨੂੰ ਜਾਂਦੇ, ਹਾਂਜੀ, ਜਦੋਂ ਅਸੀਂ ਸੂਟ ਪਾਉਂਦੇ ਹਾਂ ਤਾਂ ਫਰੰਟ ਦਾ ਗਲਾ ਉੱਪਰ ਨੂੰ ਬਹੁਤ ਜਾਂਦਾ, ਇਸ ਲਈ ਤੁਸੀਂ ਜਿਹੜੀ ਬੈਕ ਅੱਧਾ ਇੰਚ ਉੱਚੀ ਰੱਖਣੀ ਆ, ਫਰੰਟ ਜਿਹੜਾ ਅੱਧਾ ਇੰਚ ਨੀਵਾਂ ਰੱਖਣਾ, ਫਿਰ ਤੁਸੀਂ ਇਹਦੀ ਸੂਟ ਦੀ ਕਟਾਈ ਕਰਨੀ ਆ ਜੀ। ਆਪਾਂ ਪਹਿਲਾਂ ਲਾਈਨਿੰਗ ਦੀ ਕਟਾਈ ਕਰਨ ਲੱਗੇ ਆ। ਹਾਂਜੀ, ਬਰੈਸਟ ਸਾਡੇ ਕੋਲ ਹੈਗੀ ਆ ਜੀ 26 ਇੰਚ, ਆਪਾਂ ਤੀਰਾ ਰੱਖਣਾ 14 ਇੰਚ, 14 ਦਾ ਅੱਧਾ ਆਪਣੇ ਕੋਲ ਆ ਗਿਆ ਜੀ 7 ਇੰਚ। ਹਾਂਜੀ, ਇਹ ਤੁਸੀਂ ਜ਼ਰੂਰ ਦੇਖਿਓ ਵੀ ਹੁਣ ਆਪਾਂ ਇਹਦਾ ਮੋਢਾ ਕਿੰਨਾ ਰੱਖਣਾ। ਹਾਂਜੀ, ਆਪਾਂ ਇਹਦਾ ਨੀਚੇ ਨੂੰ ਮੋਢਾ ਜੀ 6 ਇੰਚ ਰੱਖਣਾ। ਹਾਂਜੀ, 6 ਇੰਚ ਰੱਖਣਾ ਆ ਕਿਉਂਕਿ ਬਰੈਸਟ ਸਾਡੇ ਕੋਲ 26 ਇੰਚ ਆ। ਹਾਂਜੀ, ਹੁਣ ਆਪਾਂ ਨੀਚੇ ਨੂੰ 6 ਇੰਚ ਰੱਖ ਲਿਆ ਸੀ, ਹੁਣ ਆਪਾਂ ਇਦਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, 26 ਇੰਚ ਬਰੈਸਟ ਦੇ ਪਲੇਟ ਪੈਣੇ ਆ ਜੀ 13.5 ਤੇ, 13.5 ਤੇ ਨਿਸ਼ਾਨ ਲਾ ਲੈਣਾ। ਹਾਂਜੀ, ਪਲੇਟ ਆਪਾਂ ਲੰਬਾ ਰੱਖਣਾ ਜੀ 8 ਇੰਚ ਤੇ। ਹਾਂਜੀ, ਇਹਦਾ ਆਪਾਂ ਸੈਂਟਰ ਰੱਖਣਾ 4 ਇੰਚ ਤੇ। ਹਾਂਜੀ, ਹੁਣ ਆਪਾਂ ਤਿੰਨਾਂ ਪਲੇਟਾਂ ਦੇ ਨਿਸ਼ਾਨ ਜੀ ਇਦਾਂ ਲਾ ਲੈਣੇ ਸਿੱਧੇ। ਇਸ ਤਰ੍ਹਾਂ ਤੁਸੀਂ ਕਟਾਈ ਕਰਿਓ ਜੀ ਸੂਟ ਦੀ। ਹਾਂਜੀ, ਇੱਥੋਂ ਤੁਸੀਂ ਪਲੇਟ ਦਾ ਜਿਹੜਾ ਗੈਪ ਆ ਜੀ ਉਹ 4.5 ਤੇ ਰੱਖਣਾ। ਹਾਂਜੀ, 4.5 ਤੇ ਆਪਾਂ ਪਲੇਟ ਦਾ ਗੈਪ ਰੱਖ ਲਿਆ ਜੀ। ਹਾਂਜੀ, ਇੱਥੋਂ ਤੁਸੀਂ ਪਲੇਟ ਦਾ ਗੈਪ 1.5 ਇੰਚ ਤੇ ਰੱਖਣਾ। ਹਾਂਜੀ, ਜਿਹੜਾ ਮੋਢੇ ਵੱਲ ਨੂੰ ਪਲੇਟ ਪੈਣਾ ਜੀ ਉਹਦਾ ਤੁਸੀਂ ਗੈਪ 3 ਤੇ ਰੱਖਣਾ। ਆਪਾਂ 3 ਤੇ ਨਿਸ਼ਾਨ ਲਾ ਲਿਆ। ਹਾਂਜੀ, ਪਲੇਟਾਂ ਦੇ ਨਿਸ਼ਾਨ ਜ਼ਰੂਰ ਧਿਆਨ ਨਾਲ ਦੇਖੋ ਜੀ, ਜੇ ਇਹ ਸਹੀ ਲੱਗੇ ਹੋਊਗੇ ਤਾਂ ਸਾਡੀ ਫਿਟਿੰਗ ਸਹੀ ਆਣੀ ਹੈ। ਹਾਂਜੀ, ਹੁਣ ਤੁਸੀਂ ਆਹ ਪਲੇਟ ਨੂੰ ਪਹਿਲਾਂ ਸਿੱਧੇ ਲਾ ਲੈਣਾ ਜੀ। ਹਾਂਜੀ, ਬਰੈਸਟ ਸਾਡੇ ਕੋਲ ਹੈਗੀ ਜੀ 26 ਇੰਚ, 26 ਦਾ ਅੱਧ ਹੋਇਆ ਸਾਡੇ ਕੋਲ 13 ਇੰਚ, ਆਪਾਂ 13 ਤੇ ਲਾਣਾ। ਹਾਂਜੀ, 13 ਤੇ ਨਿਸ਼ਾਨ ਲਾ ਲਿਆ। ਹੁਣ ਦੇਖੋ ਆਪਾਂ ਇੱਥੋਂ ਜਿਹੜੀ ਗੁਲਾਈ ਰੱਖਣੀ ਹੈ ਜੀ ਉਹ 1 ਇੰਚ ਤੇ ਰੱਖਣੀ ਆ। ਮੋਢੇ ਦੀ ਜਿਹੜੀ ਗੁਲਾਈ ਆ ਇਹ 1 ਇੰਚ ਤੇ ਪਾਣੀ ਆ ਜੀ। ਹਾਂਜੀ, ਆਪਾਂ ਜਿਹੜੀ ਫਰੰਟ ਦੀ ਗੁਲਾਈ ਸੀ ਜੀ 1 ਇੰਚ ਤੇ ਰੱਖੀ ਸੀਗੀ। ਹਾਂਜੀ, ਬੈਕ ਦੀ ਤੁਸੀਂ ਲਾਣਾ ਜੀ ਨਿਸ਼ਾਨ ਗੁਲਾਈ ਦਾ 2.5 ਇੰਚ ਤੇ। ਹਾਂਜੀ, ਗਲਾ ਛੋਟਾ ਆ ਇਸ ਲਈ ਤੁਸੀਂ 2.5 ਇੰਚ ਤੇ ਲਾਣਾ, ਜੇ ਗਲਾ ਡੀਪ ਹੁੰਦਾ ਫਿਰ ਤੁਸੀਂ ਲਾਣਾ ਸੀਗਾ ਜੀ 2 ਇੰਚ ਤੇ। ਹੁਣ ਆਪਾਂ 2.5 ਤੇ ਨਿਸ਼ਾਨ ਲਾ ਲਿਆ ਜੀ ਬੈਕ ਗੁਲਾਈ ਦਾ, ਫਰੰਟ ਦਾ 1 ਤੇ ਬੈਕ ਦਾ 2.5 ਤੇ। ਇਹ ਤੋਂ ਪਲੇਟ ਪਾਣਾ ਜੀ, ਉਹ ਨੀਚੇ ਵਾਲੇ ਪਲੇਟ ਦੇ ਬਿਲਕੁਲ ਸਾਹਮਣੇ ਨਹੀਂ ਰੱਖਣਾ, ਥੋੜਾ ਗੈਪ ਦੇਣਾ ਜੀ ਇੱਦਾਂ।
ਇਸ ਤਰੀਕੇ ਨਾਲ ਤੁਸੀਂ ਉੱਪਰ ਵਾਲੇ ਪਲੇਟ ਨੂੰ ਲਾਣਾ ਹੈ ਜੀ ਨਿਸ਼ਾਨ ਇਹਦਾ। ਹਾਂਜੀ, ਹੁਣ ਜਿਹੜਾ ਆਪਾਂ ਕਮਰ ਵਾਲਾ ਪਲੇਟ ਪਾਣਾ ਜੀ, ਉਹ ਦੇਖੋ ਆਪਣੇ ਕੋਲ ਜਿਹੜਾ ਸੈਂਟਰ ਸੀਗਾ ਉਹ ਬਹੁਤ ਨੀਚੇ ਚਲ ਜਾਂਦਾ, 11 ਇੰਚ ਤੇ ਜਾਂਦਾ। ਇਸ ਲਈ ਤੁਸੀਂ ਆਪਣੇ ਹਿਸਾਬ ਨਾਲ 9.5 ਤੇ ਨਿਸ਼ਾਨ ਲਾ ਲਓ, 9 ਤੇ ਲਾ ਲਓ। ਇਹ ਪਲੇਟ ਜੇ ਆਪਾਂ ਇੱਥੋਂ ਪਾਉਂਦੇ ਆ ਜੀ ਕਮਰ ਤੋਂ, ਇਹ ਫਿਰ ਕਮਰ ਤੋਂ ਬਹੁਤ ਨੀਚੇ ਚਲ ਜਾਂਦਾ। ਇਸ ਲਈ ਤੁਸੀਂ 9 ਇੰਚ ਤੇ, 9.5 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇਹ ਕਮਰ ਵਾਲਾ ਪਲੇਟ ਇੱਥੋਂ ਨਿਸ਼ਾਨ ਲਾਣਾ ਜੀ। ਹਾਂਜੀ, ਆ ਧਿਆਨ ਦਿਓ ਤੁਸੀਂ, ਕਮਰ ਵਾਲੇ ਪਲੇਟ ਦਾ ਨਿਸ਼ਾਨ ਆਪਾਂ ਇੱਥੋਂ ਲਾਣਾ ਜੀ 9.5 ਇੰਚ ਤੋਂ। ਹਾਂਜੀ, ਕਾਜ ਸਾਡੇ ਕੋਲ ਹੈਗੇ ਆ ਜੀ 18 ਇੰਚ ਤਿਆਰ, ਆਪਾਂ ਨਿਸ਼ਾਨ ਲਾਣਾ ਜੀ 18.5 ਤੇ। ਹਿੱਪ ਸਾਡੇ ਕੋਲ ਹੈਗੀ ਆ ਜੀ 28 ਇੰਚ, ਆਪਾਂ ਲਾ ਲਿਆ 14 ਤੇ ਨਿਸ਼ਾਨ। ਹਾਂਜੀ, ਹੁਣ ਅਸੀਂ ਜਿਹੜਾ ਆ ਨਿਸ਼ਾਨ ਲਾਣਾ ਜੀ, ਹਾਂਜੀ, ਬਰੈਸਟ ਤੋਂ ਤੁਸੀਂ ਲਾਣਾ ਹਿੱਪ ਤੱਕ ਨਿਸ਼ਾਨ ਜੀ। ਹਾਂਜੀ, ਹਿੱਪ ਤੋਂ ਤੁਸੀਂ ਲਾਣਾ ਕਮਰ ਤੱਕ ਨਿਸ਼ਾਨ। ਹਾਂਜੀ, ਬਾਕੀ ਆ ਘੇਰੇ ਦਾ ਨਿਸ਼ਾਨ ਜੀ ਸਿੱਧਾ ਲਾ ਲੈਣਾ ਤੁਸੀਂ। ਆ ਸਾਡੇ ਕੋਲ ਹੈਗਾ ਫੋਲਡਿੰਗ ਲਈ ਕੱਪੜਾ। ਹਾਂਜੀ, ਹੁਣ ਆਪਾਂ ਇਹਦੀ ਜੀ ਕਟਾਈ ਪਹਿਲਾਂ ਬੈਕ ਦੀ ਕਰ ਦੇਣੀ। ਹਾਂਜੀ, ਹੁਣ ਤੁਸੀਂ ਜੀ ਫਰੰਟ ਦੀ ਕਟਾਈ ਕਰਨੀ। ਇਹ ਆਪਾਂ ਲਾਈਨਿੰਗ ਦੀ ਕਟਾਈ ਕੀਤੀ ਹੈ, ਹੁਣ ਆਪਾਂ ਲਾਈਨਿੰਗ ਨੂੰ ਸੂਟ ਤੇ ਰੱਖ ਕੇ ਜੀ ਕਟਾਈ ਕਰਨੀ ਹੈ। ਹਾਂਜੀ, ਆਪਾਂ ਲਾਈਨਿੰਗ ਤੇ ਜੀ ਨਿਸ਼ਾਨ ਲਾ ਕੇ ਲਾਈਨਿੰਗ ਦੀ ਕਟਾਈ ਕਰ ਲਈ ਸੀ। ਹੁਣ ਆਪਾਂ ਸੂਟ ਦੇ ਉੱਪਰ ਲਾਈਨਿੰਗ ਰੱਖ ਕੇ ਸੂਟ ਦੀ ਕਟਾਈ ਕਰਨੀ ਜੀ। ਪਹਿਲਾਂ ਆਪਾਂ ਸੂਟ ਦੀ ਲੈਂਥ ਦੇਖਣੀ ਆ। ਸੂਟ ਦੀ ਲੈਂਥ ਸਾਡੇ ਕੋਲ 44 ਤਿਆਰ ਆ ਜੀ, ਆਪਾਂ 44.5 ਰੱਖਣੀ ਆ, 3 ਇੰਚ ਆਪਾਂ ਫੋਲਡਿੰਗ ਲਈ ਰੱਖਣਾ। ਹਾਂਜੀ, ਆ ਆਪਣੇ ਕੋਲੋਂ ਫਰੰਟ ਦੀ ਆ ਜੀ। ਪਹਿਲਾਂ ਆਪਾਂ ਫਰੰਟ ਦੀ ਲਾਈਨਿੰਗ ਰੱਖ ਕੇ ਸੂਟ ਦੀ ਕਟਾਈ ਕਰਨੀ ਆ ਜੀ। ਹਾਂਜੀ, ਹੁਣ ਆਪਾਂ ਜੀ ਫਰੰਟ ਦੀ ਕਟਾਈ ਕਰਨੀ ਆ। ਸੂਟ ਆਪਾਂ ਨੀਚੇ ਰੱਖ ਲਿਆ, ਲਾਈਨਿੰਗ ਉੱਪਰ ਰੱਖ ਲਈ ਜੀ। ਲਾਈਨਿੰਗ ਤੇ ਸਾਰੇ ਨਿਸ਼ਾਨ ਲੱਗੇ ਹੋਏ ਆ ਸਾਡੇ ਕੋਲ। ਦੀ ਕਟਾਈ ਕਰਨੀ ਆ ਜੀ। ਬੈਕ ਤੇ ਤੁਸੀਂ ਲਾਈਨਿੰਗ ਰੱਖ ਲੈਣੀ। ਹਾਂਜੀ, ਫਰੰਟ ਦੀ ਅਸੀਂ ਕਟਾਈ ਕਰ ਲਈ ਸੀ, ਆ ਆਪਾਂ ਬੈਕ ਦੀ ਕਟਾਈ ਕੀਤੀ ਹੈ ਜੀ। ਹਾਂਜੀ, ਸੂਟ ਦੀ ਕਟਾਈ ਅਸੀਂ ਕਰ ਲਈ ਸੀ ਜੀ। ਹੁਣ ਅਸੀਂ ਲੱਗੇ ਆ ਬਾਂਹ ਦੀ ਕਟਾਈ ਕਰਨ। ਹਾਂਜੀ, ਬਾਂਹ ਦੀ ਲੰਬਾਈ ਅਸੀਂ ਤਿਆਰ ਰੱਖਣੀ ਹੈ ਜੀ 10 ਇੰਚ। ਹਾਂਜੀ, 10.5 ਤੇ ਆਪਾਂ ਨਿਸ਼ਾਨ ਲਾ ਲੈਣਾ, 2 ਇੰਚ ਆਪਾਂ ਫੋਲਡਿੰਗ ਲਈ ਰੱਖ ਲੈਣਾ। ਹਾਂਜੀ, ਇੱਥੋਂ ਆਪਾਂ 3 ਇੰਚ ਤੇ ਨਿਸ਼ਾਨ ਲਾ ਲੈਣਾ ਜੀ, 3 ਇੰਚ ਤੇ ਨਿਸ਼ਾਨ।
ਹਾਂਜੀ, 26 ਇੰਚ ਬਰੈਸਟ ਨੂੰ ਤੁਸੀਂ ਮੋਢਾ ਪਾਣਾ ਜੀ 10 ਇੰਚ ਪਾ ਦੇਣਾ। ਮੋਹਰੀ ਸਾਡੇ ਕੋਲ ਹੈਗੀ ਹੈ ਜੀ 13 ਇੰਚ, ਆਪਾਂ ਰੱਖਣੀ 6.5 ਇੰਚ। ਹਾਂਜੀ, ਹੁਣ ਆਪਾਂ ਮੋਹਰੀ ਤੋਂ ਮੋਢੇ ਦੇ ਨਿਸ਼ਾਨ ਤੱਕ ਮਿਲਾ ਲੈਣਾ ਜੀ। ਹਾਂਜੀ, ਹੁਣ ਆਪਾਂ ਮੋਢੇ ਤੋਂ ਲਾ ਲੈਣਾ, ਜਿੱਥੇ ਤੱਕ ਆਪਾਂ ਬਾਂਹ ਦੀ ਲੰਬਾਈ ਰੱਖੀ ਸੀ ਉੱਥੇ ਤੱਕ ਨਿਸ਼ਾਨ ਲਾ ਲੈਣਾ ਜੀ ਸਿੱਧਾ ਤੁਸੀਂ। ਹਾਂਜੀ, ਬਾਂਹ ਵੀ ਸਾਡੀ ਲਾਈਨਿੰਗ ਵਾਲੀ ਆ। ਹੁਣ ਪਹਿਲਾਂ ਆਪਾਂ ਬਾਂਹ ਦੀ ਕਟਾਈ ਕਰਨੀ, ਫਿਰ ਲਾਈਨਿੰਗ ਦੀ ਕਟਾਈ ਕਰਨੀ ਆ ਜੀ। ਹਾਂਜੀ, ਹੁਣ ਤੁਸੀਂ ਇੱਥੋਂ ਕਟਾਈ ਕਰ ਲੈਣੀ ਬਾਂਹ ਦੀ। ਹਾਂਜੀ, ਹੁਣ ਆਪਾਂ ਜੀ ਬਾਂਹ ਦੀ ਲਾਈਨਿੰਗ ਲੈ ਲਈ ਆ। ਹਾਂਜੀ, ਆਪਾਂ ਇਹਨੂੰ ਫੋਰ ਫੋਲਡ ਕਰ ਲਿਆ ਆ। ਹਾਂਜੀ, ਜਿਹੜੀ ਆਪਾਂ ਬਾਂਹ ਕੱਟੀ ਸੀਗੀ ਉਹ ਆਪਾਂ ਲਾਈਨਿੰਗ ਦੇ ਇੱਦਾਂ ਰੱਖ ਲੈਣੀ ਜੀ। ਹਾਂਜੀ, ਹੁਣ ਤੁਸੀਂ ਇੱਦਾਂ ਜੀ ਬਾਂਹ ਦੀ ਕਟਾਈ ਕਰ ਲੈਣੀ, ਲਾਈਨਿੰਗ ਆਪਾਂ ਰੱਖੀ ਹੋਈ ਆ। ਹਾਂਜੀ, ਇਹ ਲਾਈਨਿੰਗ ਵਾਲੀ ਬਾਂਹ ਆ ਜੀ ਸਾਡੇ ਕੋਲ। ਆਹ ਦੇਖੋ ਲਾਈਨਿੰਗ ਤੇ ਆਹ ਦੇਖੋ ਬਾਂਹ।